ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੇ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਤੇ ਮਿੱਤਰੋ, ਅੱਜ ਕਰਦੇ ਹਾਂ ਕੰਮ ਸਟਾਰਟ ਕਣਕ ਦਾ, ਪਹਿਲਾ ਦਿਨ, ਤੇ ਟਰਾਲੀ ਨੂੰ ਜਾਲੀਆਂ ਲਾ ਲਈਆਂ ਸੀਗੀਆਂ।
ਇਹ ਮਸ਼ੀਨ ਗਈ ਆਪਣੀ ਵੱਢਣ, ਉਹ ਵੇ ਸਾਹਮਣੇ। ਡੀਜ਼ਲ ਭਰਾ ਕੇ ਤੇ ਆਪਾਂ ਜਾਂਦੇ ਆ ਟਰੈਕਟਰ 'ਚ, ਤੇ ਕਰਤਾਰ ਵੀ ਦੂਜੀ ਸਾਈਡ ਜਾਊਗੀ ਅੱਜ, ਹੋਰ ਕਿਤੇ ਤੇ ਵੱਢਣ ਜਾਣਾ ਕਰਤਾਰ ਨੇ। ਤੇ ਅੱਜ ਪਹਿਲਾ ਦਿਨ ਹੈ। ਤੇ ਮਿੱਤਰੋ, ਟਰਾਲੀ ਵੀ ਰੈਡੀ ਕਰਤੀ ਸੀ, ਇਹ 'ਚ ਨਿਉਂਦੇ ਨੂੰਦੇ ਲਾਤੇ, ਜਿੱਥੇ ਕੋਈ ਮਾੜਾ ਮੋਟਾ ਸੀਗਾ ਸੈੱਟ ਕਰਤੀ ਆ। ਤੇ ਜਾਂਦੇ ਆ ਮਿੱਤਰੋ। ਕਹਿੰਦੇ ਕੱਲ ਸੀਗੀ ਵਿਸਾਖੀ ਤੇ ਕੱਲ ਵੱਢਣੀ ਸੀ, ਫਿਰ ਕੈਂਸਲ ਜਿਹਾ ਕਰਤਾ, ਕੰਮ ਜਿਹਾ ਸੀਗਾ ਥੋੜਾ ਜਿਹਾ, ਤੇ ਅੱਜ ਵੱਢਣ ਲੱਗਦੇ ਆ। ਕਣਕਾਂ ਤਕਰੀਬਨ ਆ ਗਈਆਂ ਸਾਰੀਆਂ, ਬਸ ਅੱਜ ਤੋਂ ਕੰਮ ਸਟਾਰਟ ਆ ਮਿੱਤਰੋ। ਲੋ ਵੀ ਮਿੱਤਰੋ, ਭਰਾਉਣ ਲੱਗੇ ਟੈਂਕੀਆਂ। ਕਿਉਂ ਵੀ ਮਿੱਤਰੋ, ਹੋ ਗਈ ਫੁੱਲ। ਲਾ ਕੇ ਢੱਕਣ ਤੇ ਮਿੱਤਰੋ ਕਹਿੰਦੇ ਚੱਲਦੇ ਆ। ਸੂਈ ਕਿੱਥੇ ਹੋਣੀ ਚਾਹੀਦੀ ਹੈ? ਸੂਈ ਇੱਥੇ ਹੋਣੀ ਚਾਹੀਦੀ ਹੈ, ਇੱਥੇ। ਮਿੱਤਰੋ, ਬਾਬੇ ਦਾ ਨਾਮ ਲੈ ਕੇ ਪ੍ਰਸ਼ਾਦ ਵੰਡਤਾ। ਚਲੋ ਲਾਦੇ ਆ, ਕਰਦੇ ਆ ਸ਼ੁਰੂ।
ਚੱਲ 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 ਚੱਲ।
ਹਾਂਜੀ ਮਿੱਤਰੋ, ਬਾਬੇ ਦਾ ਨਾਮ ਲੈ ਕੇ ਕਰਤਾ ਕੰਮ ਸਟਾਰਟ। ਔਗਰ ਲਾਉਨੇ ਮਿੱਤਰੋ, ਖੰਭਾ ਸੀਗਾ ਇਹ ਮਾੜਾ ਜਿਹਾ ਗਾਂਹ ਕਰਕੇ ਮਸ਼ੀਨ ਵਾਹਣ ਚ ਵਾੜ ਕੇ ਲਾਉਨੇ ਆ ਔਗਰ। ਜਾ ਏ ਔਗਰ ਲਵਾ ਦੇ, ਔਗਰ ਲਵਾ ਦੇ ਜਾ। ਹੋਰ ਫੋਰਮੈਨ ਸਾਹਿਬ ਠੀਕ ਠਾਕ ਜੇ? ਕਰਤਾ ਕੰਮ ਸਟਾਰਟ ਫਿਰ ਅੱਜ ਪਹਿਲਾ ਦਿਨ ਪੰਜਾਬ 'ਚ ਹੈ। ਲੋ ਵੀ ਮਿੱਤਰੋ, ਕਣਕ ਹੀ ਪੂਰੀ ਆਈ ਪਈ ਆ ਕਹਿੰਦੇ, ਪਚਵੰਜਾ ਝੋਟਾ ਆਪਣਾ ਹੈ।
ਫੋਰਮੈਨ ਕਰਦਾ ਟਰੈਕਟਰ ਤੇ।
ਹਾਂ, ਕੋਚ ਸਾਹਿਬ ਆ ਮੂਹਰੇ ਹੋਏ ਆ।
ਇਹ ਦੂਜਿਆਂ ਨੇ।
ਪਹਿਲਾ ਰਾਉਂਡ ਲੈ ਕੇ ਜਾ ਵੜੀ ਹੈ ਮਸ਼ੀਨ। ਮਿੱਤਰੋ ਇੱਕ ਤਾਂ ਟੈਂਕ ਖਾਲੀ ਕਰਤਾ ਤੇ ਦੂਜਾ ਟੈਂਕ ਭਰ ਗਿਆ। ਤੇ ਜਾਂਦੇ ਮਿੱਤਰੋ ਝੋਟੇ ਕੋਲੇ, ਆਪਣਾ ਝੋਟਾ ਜੱਚ ਰਿਹਾ ਖੜਾ ਦੂਰੋਂ। ਜੀ ਮਿੱਤਰੋ ਆਹ ਢਾਈ ਕੁ ਕਿੱਲੇ ਸੀਗੇ ਵੜਤੇ ਆ ਤੇ ਟਰਾਲੀ ਭਰ ਗਈ ਆ ਮਿੱਤਰੋ, ਇੱਥੋਂ ਤੱਕ ਹੋ ਗਈ ਆ ਟਰਾਲੀ। ਤੇ ਹੁਣ ਜਾਂਦੇ ਆ ਅਗਲੇ ਵਾਹਣ, ਇਹ ਥੋੜਾ ਗਿੱਲਾ ਕੰਮ। ਤੇ ਆਹ ਲੈ ਕੇ ਚੱਲਦੇ ਆ ਮਹਿੰਦਰਾ ਆਪਾਂ ਝੋਟਾ, ਇਹਦੀ ਮਾਰਦੇ ਆ ਸੈਲਫ। ਸੱਟ ਵੱਜ ਗਈ ਸੀਗੀ ਅੱਜ ਸੁਬਾਹ ਥੋੜੀ, ਨਹੁੰ ਪੱਟਿਆ ਗਿਆ ਚੀਚੀ ਦਾ। ਅੱਗੇ ਅੱਗੇ ਜਾਂਦੀ ਆ ਮਸ਼ੀਨ ਤੇ ਜਾਂਦੇ ਆਪਾਂ ਪਿੱਛੇ ਪਿੱਛੇ ਟਰਾਲੀ ਲੈ ਕੇ। ਆਹ ਤਾਂ ਹਜੇ ਹਰੀ ਆ ਮਿੱਤਰੋ, ਲਾਤੀ ਦੂਜੇ ਘੇਰੇ 'ਚ ਲਿਆ ਕੇ ਮਸ਼ੀਨ। ਕਣਕਾਂ ਦਾ ਮਿੱਤਰੋ ਥੱਲੋਂ ਮਾੜੀ ਮੋਟੀ ਕਿਤੋਂ ਹਰੀ ਆ, ਇਹਦਾ ਪੂਰਾ ਕੰਮ ਓਕੇ ਆ, ਆਈਆਂ ਹੀ ਪਈਆਂ। ਆ ਚਾਚਾ ਇੱਥੇ ਕੀ ਬੀਜਿਆ ਸੀਗਾ? ਠੀਕ ਆ, ਹਾਂ ਹੈਗੇ ਆ ਵਿਰਲੇ ਵਿਰਲੇ ਹੀ ਹਨਾ। ਹੂੰ ਹਾਂਜੀ ਮਿੱਤਰੋ, ਮਹਿੰਦਰੇ 'ਚ ਪਹਿਲਾ ਟੈਂਕ ਪਵਾ ਲਿਆ ਆਪਾਂ। ਪਹਿਲਾ ਟੈਂਕ ਖਾਲੀ ਕਰਤਾ ਮਸ਼ੀਨ ਨਾਲ। ਪੈਣੇ ਇੰਨੇ ਤਾਂ ਥੋੜੀ ਆ। ਕੀ ਹਾਲ ਚਾਲ ਆ? ਕਹਿੰਦੇ ਕੱਲ ਕਣਕ ਵੱਢ ਲਈ ਸੀ ਚਾਰ ਟਰਾਲੀਆਂ ਤੇ ਹੁਣ ਮਿੱਲ ਚ ਲਾਉਣ ਪਹੁੰਚੇ ਆ। ਸੁਬਾਹ ਹੋ ਗਈ ਆ ਤੇ ਚਾਰੇ ਟਰੈਕਟਰ ਲਿਆਂਦੇ ਆ ਮਿੱਤਰੋ। ਪਹਿਲੇ ਨੰਬਰ ਤੇ ਛਪੰਜਾ ਵੀ, ਦੂਜੇ ਦੇ ਪਚਵੰਜਾ, ਤੀਜੇ ਦੇ ਦੋ ਸੌ ਪੈਂਹਠ ਤੇ ਚੌਥੇ ਦੇ ਨੌ। ਤੇ ਜਾਣੇ ਆ ਮਿੱਤਰੋ ਲਾਉਣ। ਇਹਨਾਂ ਦੂਜੇ ਪਾਸੇ ਗੋਦਾਮ ਹੈ। ਮਿੱਤਰੋ ਮਿੱਲ 'ਚ ਪਹੁੰਚ ਗਏ ਆ ਤੇ ਦੂਜਿਆਂ ਦੀਆਂ ਚਕਾ ਦੀਆਂ ਤਿੰਨਾਂ ਦੀਆਂ ਟਰਾਲੀਆਂ ਦੀਆਂ ਲੈਫਟ। ਤੇ ਮਿੱਤਰੋ ਇਹਦੀ ਹੈ ਨਹੀਂ ਸੀ ਲੈਫਟ, ਇਹ ਲੈਫਟ ਤੋਂ ਬਿਨਾਂ ਟਰਾਲੀ ਤੇ ਲਾਈ ਜਾਂਦੇ ਕਈਆਂ ਨਾਲ। ਮਿੱਤਰੋ ਲੱਗੇ ਜਾਂਦੇ ਚੋਬਰ ਲਾਉਣ। ਹਾਂਜੀ ਮਿੱਤਰੋ, ਇਹਦੀ ਲਾਹ ਤੀ ਆ ਟਰਾਲੀ ਤੇ ਜਾਣੇ ਆਪਾਂ ਕੰਡਾ ਕਰਾ ਕੇ ਵਾਪਸੀ ਘਰ ਨੂੰ। ਠੀਕ ਆ ਮਿੱਤਰੋ, ਮਿਲਦੇ ਹੀ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਤੇ ਮਿੱਤਰੋ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਜਿਹੜੀ ਰਹਿੰਦੀ ਹੈ ਕਣਕ ਉਹ ਵੱਢਦੇ ਆ ਜਾ ਕੇ। ਅੱਜ ਤਾਂ ਨਹੀਂ ਵੱਢਣੀ ਗੀ, ਅੱਜ ਹੋਰ ਕਿਸੇ ਦੀ ਲੱਗਣੀ ਆ ਮਸ਼ੀਨ। ਲੈ ਕੋਟਕਪੂਰੇ ਦੀ ਤੇ ਮਿੱਲ ਤਾਂ ਇਹਨਾਂ ਦੀ ਦੂਜੇ ਸਾਈਡ ਰਹਿ ਜਾਂਦੀ ਆ ਤੇ ਗਡਾਊਨ ਆ ਇਹਨਾਂ ਦਾ। ਜੀ ਮਿੱਤਰੋ ਖਾਲੀ ਹੋ ਗਏ ਟਰਾਲੀਆਂ ਤੇ ਕੰਡਾ ਕਰਾਉਣ ਲੱਗੇ ਆ ਖਾਲੀ।